ਦੇਸ਼ ਨੂੰ ਆਜ਼ਾਦ ਹੋਇਆਂ ਅੱਜ 78 ਸਾਲ ਹੋ ਗਏ ਨੇ ਤੇ ਅਸੀਂ ਅੱਜ 79ਵੀਂ ਵਰ੍ਹੇਗੰਢ ਮਨਾ ਰਹੇ ਹਾਂ, ਜਿਹਦੇ ਤਹਿਤ ਭਾਜਪਾ ਵੱਲੋਂ ਜਿਹੜੀ ਕਿ ਇੱਥੇ ਤਿਰੰਗਾ ਯਾਤਰਾ ਕੱਢੀ ਗਈ ਹੈ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਦੱਖਣੀ ਵੱਲੋਂ, ਜਿੱਥੇ ਕਿ ਸਾਬਕਾ MLA Harjinder Singh ਠੇਕੇਦਾਰ ਅਤੇ ਉਹਨਾਂ ਦੇ ਲਖਤੇ ਜਿਗਰ ਮਨਿੰਦਰ ਸਿੰਘ ਠੇਕੇਦਾਰ ਦੀ ਅਗਵਾਈ ਹੇਠ ਇੱਥੇ ਤਿਰੰਗਾ ਯਾਤਰਾ ਕੱਢੀ ਗਈ, ਜਿਸ ਵਿੱਚ ਸੈਂਕੜੇ ਨੌਜਵਾਨਾਂ ਨੇ ਭਾਗ ਲਿੱਤਾ ਹੈ ਔਰ ਇਸ ਵਿੱਚ ਜ਼ਿਲ੍ਹਾ ਭਾਜਪਾ ਦੇ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਵੀ ਮੌਕੇ ਤੇ ਉਚੇਚੇ ਤੌਰ ਤੇ ਪਹੁੰਚੇ ਸੀ ਔਰ ਅੱਜ ਆਜ਼ਾਦੀ ਦਾ ਜਸ਼ਨ ਜਿਹੜਾ ਕਿ ਉਹ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਭਾਜਪਾ ਵੱਲੋਂ ਲਗਾਤਾਰ ਹਰ ਹਲਕੇ ਵਿੱਚ ਤਿਰੰਗਾ ਯਾਤਰਾ ਜਿਹੜੀ ਕਿ ਉਹ ਕੱਢੀ ਜਾ ਰਹੀ ਹੈ ਅਤੇ ਉਹਨਾਂ ਵੀਰ ਬਲੀਦਾਨੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ ਜਿਨ੍ਹਾਂ ਦੀ ਬਲੀਦਾਨੀ ਸਦਕਾ ਹੀ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।
ਆਜ਼ਾਦੀ ਦਿਵਸ ਦੇ ਮੌਕੇ ਤੇ ਹਰ ਕੌਂਸਟੀਚੁਐਂਸੀ, ਹਰ ਮੰਡਲ, ਹਰ ਬੂਥ ਤੇ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਉਸ ਉਪਲਕਸ਼ ਦੇ ਵਿੱਚ ਅੱਜ ਸਾਡੇ ਸਾਊਥ ਹਲਕੇ ਤੋਂ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਜੀ ਦੀ ਰਹਿਨਮਾਈ ਦੇ ਹੇਠ ਇਹ ਤਿਰੰਗਾ ਯਾਤਰਾ ਕੱਢ ਰਹੇ, ਨਾਲ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ, ਅਜੇ ਵੀਰਪਾਲ ਸਿੰਘ ਰੰਧਾਵਾ, ਮਨਿੰਦਰ ਸਿੰਘ ਠੇਕੇਦਾਰ ਜੀ, ਮਨੋਹਰ ਸਿੰਘ ਜੀ ਔਰ ਸਾਰੇ ਮੰਡਲ ਅਧਿਅਕਸ਼, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਉਤਸ਼ਾਹ ਨਾਲ ਅੱਜ ਇਹ ਤਿਰੰਗਾ ਯਾਤਰਾ, ਵਿਸ਼ਾਲ ਤਿਰੰਗਾ ਯਾਤਰਾ ਤੁਸੀਂ ਦੇਖਿਆ ਹੋਊਗਾ ਸਾਊਥ ਹਲਕੇ ਦੇ ਵਿੱਚ ਕੱਢੀ ਗਈ ਹੈ। ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਇਹ ਭਾਗ ਲਿਆ ਔਰ ਮੈਂ ਸਮਝਦਾ ਇਹ ਇੱਕ ਯੂਥ ਨੇ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਲਿੱਤਾ। ਇਹ ਸ਼ਹੀਦਾਂ ਦੀ ਉਹ ਯਾਦ ਦਿਵਾਵੇਗਾ ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕੇ ਇਹ ਆਜ਼ਾਦੀ ਲਈ ਔਰ ਅੱਜ ਆਪਾਂ ਜੋ ਸੁੱਖ ਦਾ ਸਾਹ, ਆਜ਼ਾਦੀ ਦਾ ਸਾਹ ਔਰ ਸ਼ਾਦੀ ਦੇ ਆਰਾਮ ਅਸੀਂ ਇਸ ਖੁੱਲ੍ਹੀ ਹਵਾ 'ਚ ਮਾਣ ਰਹੇ ਹਾਂ, ਉਹ ਸ਼ਹੀਦਾਂ ਨੂੰ ਆਪਾਂ ਨਮਨ ਕਰਦੇ ਹਾਂ ਔਰ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ 'ਚ ਮੈਂ ਸਮਝਦਾ ਇਹ ਦੇਸ਼ ਇਸ ਤਰ੍ਹਾਂ ਹੀ ਤਰੱਕੀ ਕਰਦਾ ਰਹੇਗਾ ਔਰ ਇਹ ਫਿਰ ਸੋਨੇ ਦੀ ਚਿੜੀਆ ਬਣੇਗਾ। ਮੈਂ ਫਿਰ ਤੋਂ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਜੀ, ਮਨਿੰਦਰ ਸਿੰਘ ਜੀ ਔਰ ਇਹ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਬਹੁਤ ਵੱਡਾ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ।
ਸਾਡੇ ਮਹਾਨ ਸੈਨਿਕ ਜਿਨ੍ਹਾਂ ਨੇ ਦੇਸ਼ ਦੀ ਰਾਖੀ ਲਈ ਆਪਣੀ ਕੁਰਬਾਨੀ ਦੇ ਦਿੱਤੀ, ਅੱਜ ਉਹਨਾਂ ਦੇ ਸਨਮਾਨ ਦੇ ਲਈ ਇਹ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਗਲੀ ਗਲੀ, ਮੁਹੱਲੇ ਮੁਹੱਲੇ ਤਿਰੰਗਾ ਯਾਤਰਾ ਸ਼ੁਰੂ ਕੀਤੀ ਗਈ ਹੈ। ਉਹਦੇ ਸਬੰਧ ਵਿੱਚ ਸਾਡੇ ਪ੍ਰਧਾਨ ਸੰਧੂ ਸਾਹਿਬ ਔਰ ਸਾਰੀ ਟੀਮ ਨੇ ਰਲ ਕੇ ਅੱਜ ਜਿਹੜੀ ਹੈ ਸਾਊਥ ਹਲਕੇ ਦੀ ਯਾਤਰਾ ਕੱਢੀ ਹੈ ਔਰ ਬਹੁਤ ਵੱਡਾ ਉਤਸ਼ਾਹ ਬੜਾ ਨੌਜਵਾਨਾਂ ਦੇ ਵਿੱਚ ਪਾਇਆ ਗਿਆ। ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਉੱਪਰ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਇਹ ਪ੍ਰਣ ਲੈਣਾ ਚਾਹੀਦਾ ਕਿ ਆਪਣੇ ਹਿੰਦੁਸਤਾਨ ਵਾਸਤੇ ਜੇ ਦੁਸ਼ਮਣ ਕੋਈ ਸਾਡੇ ਵੱਲ ਮਾੜੀ ਨਿਗਾਹ ਨਾਲ ਵੇਖੇਗਾ ਤਾਂ ਅਸੀਂ ਤਗੜੇ ਹੋ ਕੇ, ਇਕਜੁੱਟ ਹੋ ਕੇ ਉਹਦਾ ਮੁਕਾਬਲਾ ਕਰਾਂਗੇ। ਇਹੋ ਹੀ ਸਾਡੀ ਸ਼ਰਧਾਂਜਲੀ ਆ ਜਿਹੜੀ ਹੈ ਸਾਡੇ ਸ਼ਹੀਦਾਂ ਨੂੰ ਆ। ਬਹੁਤ ਬਹੁਤ।
ਪੰਜਾਬ ਦੇ Punjab ਦਾ ਨੌਜਵਾਨ ਜਿਹੜਾ ਕਿ ਉਹ ਵਿਦੇਸ਼ਾਂ ਵੱਲ ਜਾ ਰਿਹਾ, ਨਸ਼ੇ ਵੱਲ ਹੋ ਰਿਹਾ ਹੈ, ਉਸ ਦੇ ਬਾਰੇ ਕੀ ਕਹਿਣਾ ਹੈ? ਬੇਰੁਜ਼ਗਾਰੀ ਜ਼ਿਆਦਾ ਹੈ।
ਦੇਖੋ, ਇਹ ਫੇਲੀਅਰ ਸਰਕਾਰ ਹੈ। ਅੱਜ ਅਸੀਂ ਸਿਰਫ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਕਰਕੇ ਇਹ ਪ੍ਰੋਗਰਾਮ ਉਲੀਕਿਆ, ਪਰ ਜਿਹੜੀ ਉਹ ਗੱਲਾਂ ਉਹ ਤੁਹਾਡੇ ਨਾਲ ਪੋਲੀਟੀਕਲ ਕਰਾਂਗੇ। ਉਹ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਝ ਜਿਹੜਾ ਇੱਥੇ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਨਸ਼ਾ ਵੱਧ ਰਿਹਾ, ਇਸ ਕਰਕੇ ਜਿਹੜਾ ਨੌਜਵਾਨਾਂ ਬਾਹਰ ਨੂੰ ਜਾ ਰਿਹਾ ਨਾਗੇ।
ਤਾਂ ਦੇਸ਼ ਦੀ ਆਜ਼ਾਦੀ ਲਈ ਜੋ ਸ਼ਹੀਦਾਂ ਨੇ ਸੁਪਨੇ ਦੇਖੇ ਸੀ, ਉਹ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਸੰਕਲਪ ਲੈਣਾ ਚਾਹੀਦਾ ਹੈ, ਤਾਂ ਹੀ ਜਿਹੜਾ ਕਿ ਦੇਸ਼ ਦੀ ਆਜ਼ਾਦੀ ਵਾਸਤੇ ਜਿਨ੍ਹਾਂ ਨੇ ਇੰਨੀ ਵੱਡੀਆਂ ਕੁਰਬਾਨੀਆਂ ਦਿੱਤੀਆਂ ਸੀ, ਉਹਨਾਂ ਦੇ ਸੁਪਨਿਆਂ ਦਾ ਭਾਰਤ ਜਿਹੜਾ ਕਿ ਉਹ ਬਣ ਸਕਦਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ। ਦੇਸ਼ ਨੂੰ ਆਜ਼ਾਦ ਹੋਇਆਂ ਅੱਜ 78 ਸਾਲ ਹੋ ਗਏ ਨੇ ਤੇ ਅਸੀਂ ਅੱਜ 79ਵੀਂ ਵਰ੍ਹੇਗੰਢ ਮਨਾ ਰਹੇ ਹਾਂ, ਜਿਹਦੇ ਤਹਿਤ ਭਾਜਪਾ ਵੱਲੋਂ ਜਿਹੜੀ ਕਿ ਇੱਥੇ ਤਿਰੰਗਾ ਯਾਤਰਾ ਕੱਢੀ ਗਈ ਹੈ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਦੱਖਣੀ ਵੱਲੋਂ, ਜਿੱਥੇ ਕਿ ਸਾਬਕਾ MLA Harjinder Singh ਠੇਕੇਦਾਰ ਅਤੇ ਉਹਨਾਂ ਦੇ ਲਖਤੇ ਜਿਗਰ ਮਨਿੰਦਰ ਸਿੰਘ ਠੇਕੇਦਾਰ ਦੀ ਅਗਵਾਈ ਹੇਠ ਇੱਥੇ ਤਿਰੰਗਾ ਯਾਤਰਾ ਕੱਢੀ ਗਈ, ਜਿਸ ਵਿੱਚ ਸੈਂਕੜੇ ਨੌਜਵਾਨਾਂ ਨੇ ਭਾਗ ਲਿੱਤਾ ਹੈ ਔਰ ਇਸ ਵਿੱਚ ਜ਼ਿਲ੍ਹਾ ਭਾਜਪਾ ਦੇ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਵੀ ਮੌਕੇ ਤੇ ਉਚੇਚੇ ਤੌਰ ਤੇ ਪਹੁੰਚੇ ਸੀ ਔਰ ਅੱਜ ਆਜ਼ਾਦੀ ਦਾ ਜਸ਼ਨ ਜਿਹੜਾ ਕਿ ਉਹ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਭਾਜਪਾ ਵੱਲੋਂ ਲਗਾਤਾਰ ਹਰ ਹਲਕੇ ਵਿੱਚ ਤਿਰੰਗਾ ਯਾਤਰਾ ਜਿਹੜੀ ਕਿ ਉਹ ਕੱਢੀ ਜਾ ਰਹੀ ਹੈ ਅਤੇ ਉਹਨਾਂ ਵੀਰ ਬਲੀਦਾਨੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ ਜਿਨ੍ਹਾਂ ਦੀ ਬਲੀਦਾਨੀ ਸਦਕਾ ਹੀ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।
ਆਜ਼ਾਦੀ ਦਿਵਸ ਦੇ ਮੌਕੇ ਤੇ ਹਰ ਕੌਂਸਟੀਚੁਐਂਸੀ, ਹਰ ਮੰਡਲ, ਹਰ ਬੂਥ ਤੇ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਉਸ ਉਪਲਕਸ਼ ਦੇ ਵਿੱਚ ਅੱਜ ਸਾਡੇ ਸਾਊਥ ਹਲਕੇ ਤੋਂ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਜੀ ਦੀ ਰਹਿਨਮਾਈ ਦੇ ਹੇਠ ਇਹ ਤਿਰੰਗਾ ਯਾਤਰਾ ਕੱਢ ਰਹੇ, ਨਾਲ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ, ਅਜੇ ਵੀਰਪਾਲ ਸਿੰਘ ਰੰਧਾਵਾ, ਮਨਿੰਦਰ ਸਿੰਘ ਠੇਕੇਦਾਰ ਜੀ, ਮਨੋਹਰ ਸਿੰਘ ਜੀ ਔਰ ਸਾਰੇ ਮੰਡਲ ਅਧਿਅਕਸ਼, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਉਤਸ਼ਾਹ ਨਾਲ ਅੱਜ ਇਹ ਤਿਰੰਗਾ ਯਾਤਰਾ, ਵਿਸ਼ਾਲ ਤਿਰੰਗਾ ਯਾਤਰਾ ਤੁਸੀਂ ਦੇਖਿਆ ਹੋਊਗਾ ਸਾਊਥ ਹਲਕੇ ਦੇ ਵਿੱਚ ਕੱਢੀ ਗਈ ਹੈ। ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਇਹ ਭਾਗ ਲਿਆ ਔਰ ਮੈਂ ਸਮਝਦਾ ਇਹ ਇੱਕ ਯੂਥ ਨੇ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਲਿੱਤਾ। ਇਹ ਸ਼ਹੀਦਾਂ ਦੀ ਉਹ ਯਾਦ ਦਿਵਾਵੇਗਾ ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕੇ ਇਹ ਆਜ਼ਾਦੀ ਲਈ ਔਰ ਅੱਜ ਆਪਾਂ ਜੋ ਸੁੱਖ ਦਾ ਸਾਹ, ਆਜ਼ਾਦੀ ਦਾ ਸਾਹ ਔਰ ਸ਼ਾਦੀ ਦੇ ਆਰਾਮ ਅਸੀਂ ਇਸ ਖੁੱਲ੍ਹੀ ਹਵਾ 'ਚ ਮਾਣ ਰਹੇ ਹਾਂ, ਉਹ ਸ਼ਹੀਦਾਂ ਨੂੰ ਆਪਾਂ ਨਮਨ ਕਰਦੇ ਹਾਂ। ਔਰ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ 'ਚ ਮੈਂ ਸਮਝਦਾ ਇਹ ਦੇਸ਼ ਇਸ ਤਰ੍ਹਾਂ ਹੀ ਤਰੱਕੀ ਕਰਦਾ ਰਹੇਗਾ ਔਰ ਇਹ ਫਿਰ ਸੋਨੇ ਦੀ ਚਿੜੀਆ ਬਣੇਗਾ। ਮੈਂ ਫਿਰ ਤੋਂ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਜੀ, ਮਨਿੰਦਰ ਸਿੰਘ ਜੀ ਔਰ ਇਹ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਬਹੁਤ ਵੱਡਾ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ।
ਸਾਡੇ ਮਹਾਨ ਸੈਨਿਕ ਜਿਨ੍ਹਾਂ ਨੇ ਦੇਸ਼ ਦੀ ਰਾਖੀ ਲਈ ਆਪਣੀ ਕੁਰਬਾਨੀ ਦੇ ਦਿੱਤੀ, ਅੱਜ ਉਹਨਾਂ ਦੇ ਸਨਮਾਨ ਦੇ ਲਈ ਇਹ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਗਲੀ ਗਲੀ, ਮੁਹੱਲੇ ਮੁਹੱਲੇ ਤਿਰੰਗਾ ਯਾਤਰਾ ਸ਼ੁਰੂ ਕੀਤੀ ਗਈ ਹੈ। ਉਹਦੇ ਸਬੰਧ ਵਿੱਚ ਸਾਡੇ ਪ੍ਰਧਾਨ ਸੰਧੂ ਸਾਹਿਬ ਔਰ ਸਾਰੀ ਟੀਮ ਨੇ ਰਲ ਕੇ ਅੱਜ ਜਿਹੜੀ ਹੈ ਸਾਊਥ ਹਲਕੇ ਦੀ ਯਾਤਰਾ ਕੱਢੀ ਹੈ ਔਰ ਬਹੁਤ ਵੱਡਾ ਉਤਸ਼ਾਹ ਬੜਾ ਨੌਜਵਾਨਾਂ ਦੇ ਵਿੱਚ ਪਾਇਆ ਗਿਆ। ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਉੱਪਰ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਇਹ ਪ੍ਰਣ ਲੈਣਾ ਚਾਹੀਦਾ ਕਿ ਆਪਣੇ ਹਿੰਦੁਸਤਾਨ ਵਾਸਤੇ ਜੇ ਦੁਸ਼ਮਣ ਕੋਈ ਸਾਡੇ ਵੱਲ ਮਾੜੀ ਨਿਗਾਹ ਨਾਲ ਵੇਖੇਗਾ ਤਾਂ ਅਸੀਂ ਤਗੜੇ ਹੋ ਕੇ, ਇਕਜੁੱਟ ਹੋ ਕੇ ਉਹਦਾ ਮੁਕਾਬਲਾ ਕਰਾਂਗੇ। ਇਹੋ ਹੀ ਸਾਡੀ ਸ਼ਰਧਾਂਜਲੀ ਆ ਜਿਹੜੀ ਹੈ ਸਾਡੇ ਸ਼ਹੀਦਾਂ ਨੂੰ ਆ। ਬਹੁਤ ਬਹੁਤ
ਪੰਜਾਬ ਦਾ ਨੌਜਵਾਨ ਜਿਹੜਾ ਕਿ ਉਹ ਵਿਦੇਸ਼ਾਂ ਵੱਲ ਜਾ ਰਿਹਾ, ਨਸ਼ੇ ਵੱਲ ਹੋ ਰਿਹਾ ਹੈ, ਉਸ ਦੇ ਬਾਰੇ ਕੀ ਕਹਿਣਾ ਹੈ? ਬੇਰੁਜ਼ਗਾਰੀ ਜ਼ਿਆਦਾ ਹੈ।
ਦੇਖੋ, ਇਹ ਫੇਲੀਅਰ ਸਰਕਾਰ ਹੈ। ਅੱਜ ਅਸੀਂ ਸਿਰਫ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਕਰਕੇ ਇਹ ਪ੍ਰੋਗਰਾਮ ਉਲੀਕਿਆ, ਪਰ ਜਿਹੜੀ ਉਹ ਗੱਲਾਂ ਉਹ ਤੁਹਾਡੇ ਨਾਲ ਪੋਲੀਟੀਕਲ ਕਰਾਂਗੇ। ਉਹ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਝ ਜਿਹੜਾ ਇੱਥੇ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਨਸ਼ਾ ਵੱਧ ਰਿਹਾ, ਇਸ ਕਰਕੇ ਜਿਹੜਾ ਨੌਜਵਾਨਾਂ ਬਾਹਰ ਨੂੰ ਜਾ ਰਿਹਾ ਨਾਗੇ।
ਤਾਂ ਦੇਸ਼ ਦੀ ਆਜ਼ਾਦੀ ਲਈ ਜੋ ਸ਼ਹੀਦਾਂ ਨੇ ਸੁਪਨੇ ਦੇਖੇ ਸੀ, ਉਹ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਸੰਕਲਪ ਲੈਣਾ ਚਾਹੀਦਾ ਹੈ, ਤਾਂ ਹੀ ਜਿਹੜਾ ਕਿ ਦੇਸ਼ ਦੀ ਆਜ਼ਾਦੀ ਵਾਸਤੇ ਜਿਨ੍ਹਾਂ ਨੇ ਇੰਨੀ ਵੱਡੀਆਂ ਕੁਰਬਾਨੀਆਂ ਦਿੱਤੀਆਂ ਸੀ, ਉਹਨਾਂ ਦੇ ਸੁਪਨਿਆਂ ਦਾ ਭਾਰਤ ਜਿਹੜਾ ਕਿ ਉਹ ਬਣ ਸਕਦਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ। ਦੇਸ਼ ਨੂੰ ਆਜ਼ਾਦ ਹੋਇਆਂ ਅੱਜ 78 ਸਾਲ ਹੋ ਗਏ ਨੇ ਤੇ ਅਸੀਂ ਅੱਜ 79ਵੀਂ ਵਰ੍ਹੇਗੰਢ ਮਨਾ ਰਹੇ ਹਾਂ, ਜਿਹਦੇ ਤਹਿਤ ਭਾਜਪਾ ਵੱਲੋਂ ਜਿਹੜੀ ਕਿ ਇੱਥੇ ਤਿਰੰਗਾ ਯਾਤਰਾ ਕੱਢੀ ਗਈ ਹੈ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਦੱਖਣੀ ਵੱਲੋਂ, ਜਿੱਥੇ ਕਿ ਸਾਬਕਾ MLA Harjinder Singh ਠੇਕੇਦਾਰ ਅਤੇ ਉਹਨਾਂ ਦੇ ਲਖਤੇ ਜਿਗਰ ਮਨਿੰਦਰ ਸਿੰਘ ਠੇਕੇਦਾਰ ਦੀ ਅਗਵਾਈ ਹੇਠ ਇੱਥੇ ਤਿਰੰਗਾ ਯਾਤਰਾ ਕੱਢੀ ਗਈ, ਜਿਸ ਵਿੱਚ ਸੈਂਕੜੇ ਨੌਜਵਾਨਾਂ ਨੇ ਭਾਗ ਲਿੱਤਾ ਹੈ ਔਰ ਇਸ ਵਿੱਚ ਜ਼ਿਲ੍ਹਾ ਭਾਜਪਾ ਦੇ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਵੀ ਮੌਕੇ ਤੇ ਉਚੇਚੇ ਤੌਰ ਤੇ ਪਹੁੰਚੇ ਸੀ ਔਰ ਅੱਜ ਆਜ਼ਾਦੀ ਦਾ ਜਸ਼ਨ ਜਿਹੜਾ ਕਿ ਉਹ ਮਨਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਭਾਜਪਾ ਵੱਲੋਂ ਲਗਾਤਾਰ ਹਰ ਹਲਕੇ ਵਿੱਚ ਤਿਰੰਗਾ ਯਾਤਰਾ ਜਿਹੜੀ ਕਿ ਉਹ ਕੱਢੀ ਜਾ ਰਹੀ ਹੈ ਅਤੇ ਉਹਨਾਂ ਵੀਰ ਬਲੀਦਾਨੀਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੀ ਬਲੀਦਾਨੀ ਸਦਕਾ ਹੀ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।
ਆਜ਼ਾਦੀ ਦਿਵਸ ਦੇ ਮੌਕੇ ਤੇ ਹਰ ਕੌਂਸਟੀਚੁਐਂਸੀ, ਹਰ ਮੰਡਲ, ਹਰ ਬੂਥ ਤੇ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਉਸ ਉਪਲਕਸ਼ ਦੇ ਵਿੱਚ ਅੱਜ ਸਾਡੇ ਸਾਊਥ ਹਲਕੇ ਤੋਂ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਜੀ ਦੀ ਰਹਿਨਮਾਈ ਦੇ ਹੇਠ ਇਹ ਤਿਰੰਗਾ ਯਾਤਰਾ ਕੱਢ ਰਹੇ, ਨਾਲ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ, ਅਜੇ ਵੀਰਪਾਲ ਸਿੰਘ ਰੰਧਾਵਾ, ਮਨਿੰਦਰ ਸਿੰਘ ਠੇਕੇਦਾਰ ਜੀ, ਮਨੋਹਰ ਸਿੰਘ ਜੀ ਔਰ ਸਾਰੇ ਮੰਡਲ ਅਧਿਅਕਸ਼, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਉਤਸ਼ਾਹ ਨਾਲ ਅੱਜ ਇਹ ਤਿਰੰਗਾ ਯਾਤਰਾ, ਵਿਸ਼ਾਲ ਤਿਰੰਗਾ ਯਾਤਰਾ ਤੁਸੀਂ ਦੇਖਿਆ ਹੋਊਗਾ ਸਾਊਥ ਹਲਕੇ ਦੇ ਵਿੱਚ ਕੱਢੀ ਗਈ ਹੈ। ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਇਹ ਭਾਗ ਲਿਆ ਔਰ ਮੈਂ ਸਮਝਦਾ ਇਹ ਇੱਕ ਯੂਥ ਨੇ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਲਿੱਤਾ। ਇਹ ਸ਼ਹੀਦਾਂ ਦੀ ਉਹ ਯਾਦ ਦਿਵਾਵੇਗਾ ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹ ਕੇ ਇਹ ਆਜ਼ਾਦੀ ਲਈ ਔਰ ਅੱਜ ਆਪਾਂ ਜੋ ਸੁੱਖ ਦਾ ਸਾਹ, ਆਜ਼ਾਦੀ ਦਾ ਸਾਹ ਔਰ ਸ਼ਾਦੀ ਦੇ ਆਰਾਮ ਅਸੀਂ ਇਸ ਖੁੱਲ੍ਹੀ ਹਵਾ 'ਚ ਮਾਣ ਰਹੇ ਹਾਂ, ਉਹ ਸ਼ਹੀਦਾਂ ਨੂੰ ਆਪਾਂ ਨਮਨ ਕਰਦੇ ਹਾਂ। ਔਰ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਦੇ ਨੇਤਰਤਵ 'ਚ ਮੈਂ ਸਮਝਦਾ ਇਹ ਦੇਸ਼ ਇਸ ਤਰ੍ਹਾਂ ਹੀ ਤਰੱਕੀ ਕਰਦਾ ਰਹੇਗਾ ਔਰ ਇਹ ਫਿਰ ਸੋਨੇ ਦੀ ਚਿੜੀਆ ਬਣੇਗਾ। ਮੈਂ ਫਿਰ ਤੋਂ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਜੀ, ਮਨਿੰਦਰ ਸਿੰਘ ਜੀ, ਔਰ ਇਹ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਬਹੁਤ ਵੱਡਾ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ।
ਸਾਡੇ ਮਹਾਨ ਸੈਨਿਕ ਜਿਨ੍ਹਾਂ ਨੇ ਦੇਸ਼ ਦੀ ਰਾਖੀ ਲਈ ਆਪਣੀ ਕੁਰਬਾਨੀ ਦੇ ਦਿੱਤੀ, ਅੱਜ ਉਹਨਾਂ ਦੇ ਸਨਮਾਨ ਦੇ ਲਈ ਇਹ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਵੱਲੋਂ ਗਲੀ ਗਲੀ, ਮੁਹੱਲੇ ਮੁਹੱਲੇ ਤਿਰੰਗਾ ਯਾਤਰਾ ਸ਼ੁਰੂ ਕੀਤੀ ਗਈ ਹੈ। ਉਹਦੇ ਸਬੰਧ ਵਿੱਚ ਸਾਡੇ ਪ੍ਰਧਾਨ ਸੰਧੂ ਸਾਹਿਬ ਔਰ ਸਾਰੀ ਟੀਮ ਨੇ ਰਲ ਕੇ ਅੱਜ ਜਿਹੜੀ ਹੈ ਸਾਊਥ ਹਲਕੇ ਦੀ ਯਾਤਰਾ ਕੱਢੀ ਹੈ ਔਰ ਬਹੁਤ ਵੱਡਾ ਉਤਸ਼ਾਹ ਬੜਾ ਨੌਜਵਾਨਾਂ ਦੇ ਵਿੱਚ ਪਾਇਆ ਗਿਆ। ਮੈਂ ਸਮਝਦਾ ਹਾਂ ਕਿ ਅੱਜ ਦੇ ਦਿਨ ਉੱਪਰ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਇਹ ਪ੍ਰਣ ਲੈਣਾ ਚਾਹੀਦਾ ਕਿ ਆਪਣੇ ਹਿੰਦੁਸਤਾਨ ਵਾਸਤੇ ਜੇ ਦੁਸ਼ਮਣ ਕੋਈ ਸਾਡੇ ਵੱਲ ਮਾੜੀ ਨਿਗਾਹ ਨਾਲ ਵੇਖੇਗਾ ਤਾਂ ਅਸੀਂ ਤਗੜੇ ਹੋ ਕੇ, ਇਕਜੁੱਟ ਹੋ ਕੇ ਉਹਦਾ ਮੁਕਾਬਲਾ ਕਰਾਂਗੇ। ਇਹੋ ਹੀ ਸਾਡੀ ਸ਼ਰਧਾਂਜਲੀ ਆ ਜਿਹੜੀ ਹੈ ਸਾਡੇ ਸ਼ਹੀਦਾਂ ਨੂੰ ਆ। ਬਹੁਤ ਬਹੁਤ
ਪੰਜਾਬ ਦਾ ਨੌਜਵਾਨ ਜਿਹੜਾ ਕਿ ਉਹ ਵਿਦੇਸ਼ਾਂ ਵੱਲ ਜਾ ਰਿਹਾ, ਨਸ਼ੇ ਵੱਲ ਹੋ ਰਿਹਾ ਹੈ, ਉਸ ਦੇ ਬਾਰੇ ਕੀ ਕਹਿਣਾ ਹੈ? ਬੇਰੁਜ਼ਗਾਰੀ ਜ਼ਿਆਦਾ ਹੈ।
ਦੇਖੋ, ਇਹ ਫੇਲੀਅਰ ਸਰਕਾਰ ਹੈ। ਅੱਜ ਅਸੀਂ ਸਿਰਫ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਕਰਕੇ ਇਹ ਪ੍ਰੋਗਰਾਮ ਉਲੀਕਿਆ, ਪਰ ਜਿਹੜੀ ਉਹ ਗੱਲਾਂ ਉਹ ਤੁਹਾਡੇ ਨਾਲ ਪੋਲੀਟੀਕਲ ਕਰਾਂਗੇ। ਉਹ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਝ ਜਿਹੜਾ ਇੱਥੇ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਨਸ਼ਾ ਵੱਧ ਰਿਹਾ, ਇਸ ਕਰਕੇ ਜਿਹੜਾ ਨੌਜਵਾਨਾਂ ਬਾਹਰ ਨੂੰ ਜਾ ਰਿਹਾ ਨਗੇ।
ਤਾਂ ਦੇਸ਼ ਦੀ ਆਜ਼ਾਦੀ ਲਈ ਜੋ ਸ਼ਹੀਦਾਂ ਨੇ ਸੁਪਨੇ ਦੇਖੇ ਸੀ, ਉਹ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਸੰਕਲਪ ਲੈਣਾ ਚਾਹੀਦਾ ਹੈ, ਤਾਂ ਹੀ ਜਿਹੜਾ ਕਿ ਦੇਸ਼ ਦੀ ਆਜ਼ਾਦੀ ਵਾਸਤੇ ਜਿਨ੍ਹਾਂ ਨੇ ਇੰਨੀ ਵੱਡੀਆਂ ਕੁਰਬਾਨੀਆਂ ਦਿੱਤੀਆਂ ਸੀ, ਉਹਨਾਂ ਦੇ ਸੁਪਨਿਆਂ ਦਾ ਭਾਰਤ ਜਿਹੜਾ ਕਿ ਉਹ ਬਣ ਸਕਦਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।